ਸਵਾਗਤ ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ JVS 10 times ਔਰ ਮੈਂ ਪ੍ਰਦੀਪ ਢਿੱਲੋਂ। ਅੱਜ ਅਸੀਂ ਪਿੰਡ ਦਿਉਣ, ਜ਼ਿਲ੍ਹਾ ਬਠਿੰਡਾ ਦੇ ਵਿੱਚ ਪਹੁੰਚੇ ਹਾਂ। ਜਿਵੇਂ ਕਿ ਸਾਨੂੰ ਪਤਾ ਹੈ ਕਿ ਕੈਂਸਰ ਇੱਕ ਐਸੀ ਅਲਾਮਤ, ਐਸੀ ਲਾਇਲਾਜ ਬਿਮਾਰੀ ਹੈ ਜਿਸ ਦਾ ਨਾਮ ਸੁਣਦੇ ਸਾਡੇ ਜਿਹੜੇ ਲੂੰ ਕੰਡੇ ਖੜੇ ਹੋ ਜਾਂਦੇ ਆ ਔਰ ਹਰ ਬੰਦਾ ਸਹਿਮ ਜਾਂਦਾ ਹੈ, ਕਿਉਂਕਿ ਨਾ ਤਾਂ ਕੈਂਸਰ ਕੋਈ ਵੀ ਚਾਹੁੰਦਾ, ਨਾਮ ਤੱਕ ਲੈਣਾ ਨਹੀਂ ਕੋਈ ਪਸੰਦ ਕਰਦਾ। ਪਰ ਜਿਹੜੇ ਘਰਾਂ ਦੇ ਵਿੱਚ ਕੈਂਸਰ ਦੇ ਮਰੀਜ਼ ਨੇ, ਉਹਨਾਂ ਲਈ ਬਹੁਤ ਦੁਖਦਾਈ ਘੜੀ ਹੁੰਦੀ ਹੈ। ਸੋ ਅੱਜ ਅਸੀਂ ਪਹੁੰਚੇ ਹਾਂ ਪਿੰਡ ਦਿਉਣ ਦੇ ਵਿੱਚ, ਮੁਲਾਕਾਤ ਕਰਦੇ ਹਾਂ ਵੈਦ ਸੁਖਦੀਪ ਸਿੰਘ ਜੀ ਦਿਉਣ, ਜਿਹੜੇ ਕਿ ਕੈਂਸਰ ਦੇ ਮਰੀਜ਼ਾਂ ਲਈ ਇੱਕ ਅਜਿਹੀ ਖੁਸ਼ਖਬਰੀ ਲੈ ਕੇ ਆਏ ਹੈ ਕਿ ਉਹਨਾਂ ਘਰਾਂ ਦੀਆਂ ਜਿਹੜੀਆਂ ਖੁਸ਼ੀਆਂ ਵਾਪਸ ਲੈ ਕੇ ਆਉਣਗੇ। ਸੋ ਆਓ ਗੱਲਬਾਤ ਕਰਦੇ ਹਾਂ ਵੈਦ ਸੁਖਦੀਪ ਸਿੰਘ ਜੀ ਦਿਉਣ ਦੇ ਨਾਲ। ਸਭ ਤੋਂ ਪਹਿਲਾਂ ਵੈਦ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਮੈਂ ਦੱਸਿਆ, ਕੈਂਸਰ ਦੇ ਜਦੋਂ ਆਪਾਂ ਗੱਲਬਾਤ ਕਰਦੇ ਹਾਂ ਤਾਂ ਇੱਕ ਦਹਿਸ਼ਤ, ਇੱਕ ਸਹਿਮ ਬਣ ਜਾਂਦਾ ਬੰਦੇ ਦੇ ਮਨ 'ਚ। ਤੁਸੀਂ ਕੈਂਸਰ ਦੇ ਮਰੀਜ਼ਾਂ ਨੂੰ ਠੀਕ ਕਰ ਰਹੇ ਹੋ, ਜਿਹੜੀ ਕਿ ਬਹੁਤੇ ਲੋਕ ਜਦੋਂ ਗੱਲ ਸੁਣਨਗੇ ਤਾਂ ਉਹਨਾਂ ਨੂੰ ਯਕੀਨ ਕਰਨਾ ਮੁਸ਼ਕਲ ਹੋ ਜਾਂਦਾ ਹੈ। ਪਰ ਅਸੀਂ ਅੱਖੀਂ ਵੀ ਦੇਖ ਚੁੱਕੇ ਹਾਂ ਕਿ ਕਿੰਨੇ ਮਰੀਜ਼ ਤੁਹਾਡੇ ਕੋਲੇ ਆਉਂਦੇ ਆ ਜਿਹੜੇ ਠੀਕ ਹੋਏ ਨੇ। ਸਭ ਤੋਂ ਪਹਿਲਾਂ ਤਾਂ ਮੈਂ ਇਹ ਜਾਣਨਾ ਚਾਹੁੰਦਾ, ਕੈਂਸਰ ਦੇ ਜਿਹੜੇ ਮਰੀਜ਼ ਹੈ ਉਹਨਾਂ ਲਈ ਤੁਸੀਂ ਜਿਹੜੀ ਦਵਾਈ ਦਿੰਦੇ ਹੋ, ਉਹਦੇ ਨਾਲ ਨਾਲ ਜਿਹੜਾ ਉਹਨਾਂ ਦਾ ਲਾਈਫ ਸਟਾਈਲ ਹੈ, ਖਾਣ ਪੀਣ ਦਾ, ਰਹਿਣ ਸਹਿਣ ਦਾ, ਉਹਦੇ 'ਚ ਕਿਹੜੀਆਂ ਉਹ ਚੀਜ਼ਾਂ ਜਿਹੜੀਆਂ ਤੁਸੀਂ ਉਹਨੂੰ ਮਨਾ ਕਰਦੇ ਆ ਪੇਸ਼ੈਂਟ ਨੂੰ, ਉਹ ਜ਼ਰੂਰੀ ਹੈ ਜਾਣਨਾ ਪਹਿਲਾਂ।
ਬਿਲਕੁਲ ਜੀ, ਮੈਂ ਨਾ ਜਦੋਂ ਵੀ ਵੀਡੀਓ ਕਰਦਾ ਕੈਂਸਰ ਤੇ, ਮੈਂ ਨਾਲ ਦੀ ਨਾਲ ਖਾਣ ਪੀਣ ਦਾ ਪਹਿਲਾਂ ਦੱਸਦਾ, ਦਵਾਈ ਬਾਅਦ ਚ।
ਜੀ।
ਮੈਂ ਜ਼ਰੂਰੀ ਨਹੀਂ ਕਹਿੰਦਾ ਵੀ ਮੇਰੇ ਕੋਲੋਂ ਤੁਸੀਂ ਦਵਾਈ ਖਰੀਦੋ ਫੇਰ ਹੀ ਦੱਸੂੰਗਾ। ਕਈਆਂ ਦੀ ਆਦਤ ਹੁੰਦੀ ਹੈ ਵੀ ਚੱਲ ਕੋਈ ਆਪਾਂ ਤੋਂ ਦਵਾਈ ਲੈਣ ਆਊਗਾ ਤਾਂ ਆਪਾਂ ਪੈਸੇ ਬਟੋਰਾਂਗੇ ਤੇ ਫੇਰ ਹੀ ਦੱਸਾਂਗੇ। ਮੈਂ ਇਹ ਬੇਨਤੀ ਕਰਦਾ ਹੁੰਦਾ ਵੀ ਭਾਈ ਰੋਟੀ ਆ ਜਿਹੜੀ ਕਣਕ ਦੀ ਇਕੱਲੀ ਨਹੀਂ ਦੇਣੀ, ਉਹ ਮਾੜੀ ਆ ਮਰੀਜ਼ ਨੂੰ। ਇਸ ਨੂੰ ਮਿੱਠਾ ਬਿਲਕੁਲ ਬੰਦ ਕਰ ਦਿਓ ਇਹਦਾ ਮਰੀਜ਼ ਦਾ ਅੱਜ ਤੋਂ ਹੀ, ਜਦੋਂ ਮੇਰੀ ਆਵਾਜ਼ ਸੁਣਦੇ ਹੋ ਤੁਸੀਂ। ਰਹੀ ਗੱਲ ਇਹਦੇ ਫਰੂਟ ਦੇ ਵਿੱਚ, ਜਿਵੇਂ ਹੁਣ ਜੂਸ ਹੈ ਸੇਬ ਦਾ ਜ਼ਰੂਰੀ ਆ ਤੇ ਇੱਕ ਆਪਣਾ ਹੈਗਾ ਚੁਕੰਦਰ, ਚੁਕੰਦਰ ਦਾ ਜੂਸ ਜ਼ਰੂਰੀ ਆ। ਚੌਥਾ ਹਿੱਸਾ ਵਿੱਚ ਨਿੰਬੂ ਪਾ ਕੇ ਨਿਚੋੜ ਕੇ ਦਿਓ ਤੇ ਖਾਣ ਦੇ ਵਿੱਚ ਜ਼ਿਆਦਾ ਪਪੀਤਾ ਦਿਓ, ਕਿਉਂਕਿ ਪਪੀਤਾ ਬਹੁਤ ਲਾਹੇਵੰਦ ਆ, ਪਾਣੀ ਵਾਲੀ ਚੀਜ਼ ਆ ਨਾ ਉਹ, ਤੇ ਉਹ ਦਿਓ ਵੱਧ ਤੋਂ ਵੱਧ। ਇਹ ਚੀਜ਼ਾਂ ਦੇਣ ਨਾਲ ਸਾਡੀ ਦਵਾਈ ਦੇ ਨਾਲ ਯਾਨੀ ਕਿ ਬੰਦਾ 101% ਠੀਕ ਹੋ ਜਾਂਦਾ। ਹੁਣ ਆਪਾਂ ਪੂਰਾ ਹਿੱਕ ਥਾਪੜ ਕੇ ਗੱਲ ਕਰਦੇ ਹਾਂ। ਪਹਿਲਾਂ ਤਾਂ ਥੋੜਾ ਜਿਹਾ ਮੈਂ ਵੀ ਕਨਫਿਊਜ਼ਨ ਜਿਹਾ ਰਿਹਾ ਵੀ ਪਤਾ ਨਹੀਂ ਦਵਾਈ ਦਿੱਤੀ ਅਗਲੇ ਨੂੰ ਠੀਕ ਹੋਵੇ ਕੋਈ ਨਾ ਹੋਵੇ ਕਿ ਨਹੀਂ। ਇਹ ਦਵਾਈ ਇਦਾਂ ਦੀ ਆ, ਮੈਂ ਕਹਿੰਦਾ ਵੀ ਪੂਰਾ ਜੜ ਦੇ ਵਿੱਚੋਂ ਖਤਮ ਕਰ ਦੂ ਕੈਂਸਰ ਨਾਂ ਦੀ ਚੀਜ਼, ਕੋਈ ਬਾਹਲੀ ਘਬਰਾਉਣ ਦੀ ਲੋੜ ਨਹੀਂ।
ਹੁਣ ਤੁਸੀਂ ਜਿਹੜਾ ਇਹ ਕੌਨਫੀਡੈਂਸ ਹੈ, ਇਹ ਤਾਂ ਆਇਆ ਕਿ ਤੁਸੀਂ ਮਰੀਜ਼ ਠੀਕ ਕਰ ਚੁੱਕੇ ਹੋ।
ਬਿਲਕੁਲ, ਤਾਂ ਹੀ ਇਸ ਕਰਕੇ ਹੌਸਲਾ ਵਧਿਆ ਨਾ, ਜਦੋਂ ਲੋਕਾਂ ਦੀ ਆਵਾਜ਼ ਆਈ ਮੇਰੇ ਕੋਲੇ, ਕਿਸੇ ਦੀ 20 ਦਿਨ ਤੋਂ, ਕਿਸੇ ਦੀ 25 ਦਿਨ ਤੋਂ, ਵੀ ਬਾਬਾ ਜੀ ਆਹ ਗੱਲ ਹੈ। ਹੁਣ ਲੁਧਿਆਣੇ ਤੋਂ ਇੱਕ ਇਹੋ ਜਿਹੀ ਪਾਰਟੀ ਹੈ, ਮੈਂ ਅੱਗੇ ਵੀ ਦੱਸ ਚੁੱਕਿਆ ਵੀਡੀਓ ਦੇ ਵਿੱਚ, ਤੇ ਉਹ ਕਹਿੰਦੇ ਸੀਗੇ ਵੀ ਇਦਾਂ ਇਦਾਂ। ਮੈਂ ਕਿਹਾ ਨਹੀਂ ਜੀ, ਮੈਂ ਇਸ ਤਰ੍ਹਾਂ ਦਾ ਬੰਦਾ ਨਹੀਂ ਹੈਗਾ। ਕਈ ਬੰਦੇ ਹੁੰਦੇ ਆ ਆਪਦੀ ਸ਼ੋਹਰਤ ਖੱਟਣ ਦੀ ਮਾਰੇ ਵੀ 2 ਮਿੰਟ ਕੋਲੇ ਬਹਾ ਕੇ ਤੇ ਜਾਂ ਹਾਰ ਗਲ 'ਚ ਪਵਾ ਲਏ ਚਾਰ, ਮੈਨੂੰ ਉਹਦੇ ਨਾਲ ਕੋਈ ਮਤਲਬ ਨਹੀਂ।
ਮਤਲਬ ਸਨਮਾਨਿਤ ਕਰਨਾ ਚਾਹੁੰਦੇ ਆ।
ਸਨਮਾਨਿਤ ਕਰਨਾ ਚਾਹੁੰਦੇ ਆ ਵੀ ਇਹ ਇੰਨਾ ਕੁ ਖੁਸ਼ ਆ ਪਰਿਵਾਰ। ਉਹ ਕਹਿੰਦੇ ਸਾਡੇ ਘਰੇ ਜਿਵੇਂ ਇੱਕ ਵਿਆਹ ਦਾ ਮਾਹੌਲ ਨਹੀਂ ਹੁੰਦਾ, ਵੀ ਸਾਡੇ ਵਿਆਹ ਵਰਗਾ ਮਾਹੌਲ ਆ ਘਰੇ। ਮੈਂ ਕਿਹਾ ਵੀ ਦੇਖੋ, ਮੈਂ ਤਾਂ ਇਹ ਇੱਕ ਜਿਹੜੀ ਸੇਵਾ ਇਹ ਕਰ ਰਿਹਾ, ਕੋਈ ਗੱਲ ਨਹੀਂ, ਮੈਨੂੰ ਕੋਈ ਇਹੋ ਜਿਹੀ ਗੱਲ ਹੈ ਨਹੀਂ ਵੀ ਮੈਨੂੰ ਜ਼ਰੂਰੀ ਮੇਰੇ ਗਲਾਂ ਦੇ ਵਿੱਚ ਹਾਰ ਪਾਏ ਜਾਣ ਜਾਂ ਮੀਡੀਆ ਦੇ ਸਾਹਮਣੇ ਲਿਆ ਕੇ ਮੈਂ ਆਪਦੇ ਆਪ ਨੂੰ ਵੱਡਾ ਕਰਾਂ। ਮੈਂ ਕਿਹਾ ਨਹੀਂ ਜੀ, ਮੇਰੇ ਮਨ 'ਚ ਇਦਾਂ ਦੇ ਖਿਆਲ ਨਹੀਂ ਹੈਗੇ, ਮੈਂ ਤਾਂ ਦੇਸੀ ਜਿਹਾ ਬੰਦਾ। ਮਹਾਰਾਜ ਕਿਰਪਾ ਕਰੇ ਗੁਰੂ ਰਾਮਦਾਸ। ਮੈਂ ਕਹਿੰਦਾ ਤੁਸੀਂ ਗੁਰੂ ਘਰ ਜਾਓ, ਮੱਥਾ ਟੇਕੋ, ਮੇਰੀ ਦਵਾਈ ਖਾਓ। ਜੇ ਬੰਦਾ ਮੈਂ ਕਹਿੰਦਾ ਵੀ ਕਿੱਡਾ ਮਰਜ਼ੀ, ਇੱਕ ਵਾਰ ਬਸ ਉਹਦੇ ਦਵਾਈ ਅੰਦਰ ਲੰਘਣੀ ਚਾਹੀਦੀ ਹੈ। ਇਹ ਨਾ ਹੋਵੇ ਵੀ ਗਲ ਬੰਦ ਆ ਵੀ ਉਹਦੇ ਦਾ ਪਾਣੀ ਵੀ ਨਹੀਂ ਲੰਘਦਾ ਜਾਂ ਉਹ ਇੰਨਾ ਮਰੀਜ਼ ਹੈ, ਪਰ ਉਹਦੇ ਅੰਦਰ ਦਵਾਈ ਜਾਊਗੀ ਤਾਂ ਫੇਰ ਹੀ ਉਹਨੂੰ ਫੇਰ ਹੀ ਕੰਮ ਕਰੂ।
ਦਵਾਈ ਅੰਦਰ ਜਾਊਗੀ ਫੇਰ ਹੀ ਅਸਰ ਕਰੂਗੀ ਜ਼ਾਹਿਰ ਤੌਰ ਤੇ।
ਜੇ ਆਪਾਂ ਕਹੀਏ ਵੀ ਦਵਾਈ ਕੋਲੇ ਰੱਖ ਦਈਏ ਸਿਰਹਾਣੇ ਤੇ ਉਹਦੇ ਨਾਲ ਠੀਕ ਹੋ ਜੂ, ਬਿਲਕੁਲ ਨਹੀਂ। ਦਵਾਈ ਉਹਦੇ ਅੰਦਰ ਜਾਣੀ ਚਾਹੀਦੀ ਹੈ ਮੇਰੀ। ਨਾਲ ਦੀ ਨਾਲ ਹੀ ਜਦੋਂ ਦਵਾਈ ਜਾਊਗੀ, 2-4 ਦਿਨ ਚ ਉਹਨੂੰ ਫਰਕ ਪੈਂਦਾ ਪੈਂਦਾ, 10-20 ਦਿਨ ਚ ਉਹਦੀ ਸੀਰ ਹੀ ਬਦਲ ਜੂਗੀ ਵੀ ਉਹ ਮਰੀਜ਼ ਜਿਹੜਾ ਹੈ ਖੁਦ ਹੀ ਮੂੰਹੋਂ ਬੋਲ ਕੇ ਦੱਸੂ। ਮੇਰੇ ਨਾਲ ਗੱਲਾਂ ਵੀ ਕਰਦੇ ਆ ਫੋਨ ਤੇ, ਜਿਹੜੇ ਪਹਿਲਾਂ ਗੱਲ ਨਹੀਂ ਕਰ ਪਾਉਂਦੇ ਸੀ, ਹੁਣ ਮੈਨੂੰ ਫੋਨ ਵੀ ਆਉਂਦੇ ਆ, ਬਾਬਾ ਜੀ ਤੁਹਾਡੀ ਦਵਾਈ ਖਾਧੀ ਇੱਦਾਂ ਇੱਦਾਂ।
ਜਿਹੜੇ ਗਲੇ ਦੇ ਕੈਂਸਰ ਵਾਲੇ ਜਿਹੜੇ ਮਤਲਬ ਬੋਲ ਨਹੀਂ ਪਾਉਂਦੇ ਸੀ, ਉਹ ਤੁਹਾਡੇ ਨਾਲ।
ਜਿਹੜੇ ਬੋਲ ਨਹੀਂ ਪਾਉਂਦੇ, ਗਲੇ ਦੇ ਵਿੱਚੋਂ ਕੀ ਹੁੰਦਾ ਜੀ, ਇਹ ਗਲ ਦੇ ਵਿੱਚ ਜਦੋਂ ਕੋਈ ਚੀਜ਼ ਖਾਂਦੇ ਆ, ਬਲੱਡ ਤਾਂ ਆਉਣਾ ਹੀ ਆਉਣਾ। ਜਦੋਂ ਨਾਲ ਲੱਗਦੀ ਆ ਕੋਈ ਚੀਜ਼ ਤੇ ਉਹਦੇ ਨਾਲ ਬਲੱਡ ਆਉਂਦਾ। ਹੁਣ ਉਹ ਬਲੱਡ ਨਹੀਂ ਆਉਂਦਾ, ਖਾਣ ਪੀਣ ਵੀ ਠੀਕ ਹੋ ਗਿਆ, ਵਧੀਆ ਜੂਸ ਵੀ ਪੀਂਦੇ ਆ, ਫਰੂਟ ਵੀ ਖਾਂਦੇ ਆ। ਮੈਂ ਕਹਿੰਦਾ ਮਹਾਰਾਜ ਇੱਦਾਂ ਹੀ ਤੰਦਰੁਸਤੀ ਬਖਸ਼ੇ ਇਹਨਾਂ ਨੂੰ ਤੇ ਇੱਦਾਂ ਹੀ ਠੀਕ ਹੁੰਦੇ ਰਹਿਣ। ਆਪਣਾ ਤਾਂ ਕਹਿੰਦਾ ਜੀ ਮੇਰੀ ਇਹੀ ਅਰਦਾਸ ਆ ਦੋ ਟਾਈਮ ਪ੍ਰਦੀਪ ਜੀ, ਵੀ ਇਹ ਲੋਕ ਜਿਹੜੇ ਆ ਡਰੇ ਹੋਏ ਨੇ। ਹੁਣ ਵਿਸ਼ਵਾਸ ਦੀ ਗੱਲ ਆ ਜਿਹੜੀ, ਦਵਾਈ ਤਾਂ ਜਣਾ ਖਣਾ ਹੀ ਰੱਖ ਲੈਂਦਾ। ਇੱਕ ਹੁੰਦਾ ਅਧੂਰਾ, ਇੱਕ ਹੁੰਦਾ ਪੂਰਾ। ਅਧੂਰੇ ਤੇ ਪੂਰੇ 'ਚ ਫਰਕ ਹੈ, ਠੀਕ ਹੈ ਜੀ। ਇਸ ਕਰਕੇ ਪਹਿਲਾਂ ਪੂਰਾ ਗਿਆਨ ਕਰੋ, ਪੂਰਾ ਉਹਦਾ ਖਾਣ ਪੀਣ ਦਾ, ਪਹਿਲਾਂ ਉਹਦੀ ਦਵਾਈ ਦਾ ਪੂਰਾ ਐਂ ਰੱਖ ਕੇ ਦਵਾਈ ਦਿਓ।
ਅਧੂਰਾ ਗਿਆਨ ਕਹਿੰਦੇ ਖਤਰਨਾਕ ਹੁੰਦਾ,
ਖਤਰਨਾਕ ਹੁੰਦਾ ਉਹ, ਜਾਣੀ ਕਿ ਫਾਇਦਾ ਤਾਂ ਕੀ ਕਰਨਾ, ਨੁਕਸਾਨ ਕਰੂ।
ਨੁਕਸਾਨ ਕਰਦਾ।
ਠੀਕ ਹੈ ਜੀ। ਇਸ ਕਰਕੇ ਇਹ ਦਵਾਈ ਹੈ ਜਿਹੜੀ ਆਪਣੀ, ਕੋਈ ਵੀ ਦੇਸੀ ਦਵਾਈ ਮੇਰੀ ਪਈ ਹੈ ਇੱਥੇ, ਤੁਸੀਂ ਹੁਣ ਅੱਗੇ ਵੀ ਵੀਡੀਓ ਬਣਾਈ ਸੀ, ਵੀ ਉਹ ਫਾਇਦਾ ਨਾ ਕਰੂ ਤਾਂ ਨੁਕਸਾਨ ਵੀ ਨਹੀਂ ਕਰਦੀ। ਇਹ ਵੀ ਨਾਲ ਆ ਗੱਲ, ਕਈ ਬੰਦੇ ਕੋਈ ਹੁਣ ਮਨ ਦੇ ਵਿੱਚ ਹੋਵੇ ਕਿਸੇ ਦੇ ਖਿਆਲ ਵੀ ਪਤਾ ਨਹੀਂ ਯਾਰ ਕੀ ਦਿੰਦਾ ਹੋਊਗਾ, ਕਿਵੇਂ ਦਿੰਦਾ ਹੋਊਗਾ, ਕੀ ਹੋ ਜੂ ਸਾਨੂੰ। ਮੈਂ ਕਹਿੰਦਾ ਜੀ ਭਾਵੇਂ ਤੰਦਰੁਸਤ ਬੰਦਾ ਉਹ ਵੀ ਖਾ ਲੇ, ਮੈਂ ਵੀ ਖੁਦ ਖਾਂਦਾ ਹੀ ਆ, ਮੈਂ ਰੋਜ਼ ਖਾਂਦਾ ਡੇਲੀ। ਜਿਹਨੂੰ ਨਹੀਂ ਵਿਸ਼ਵਾਸ ਆ ਕੇ ਮੇਰੀ ਰਸੋਈ 'ਚ ਵੜ ਜੇ ਸਿੱਧਾ, ਮੈਨੂੰ ਬਿਨਾਂ ਪੁੱਛੇ ਜਾ ਕੇ ਦੇਖ ਲੈ, ਗਲਾਸ ਦੇ ਵਿੱਚ ਭਿਉਂਤੀ ਪਈ।
ਬਾਬਾ ਜੀ, ਆਮ ਤੌਰ ਤੇ ਕਿਉਂਕਿ ਕੈਂਸਰ ਦਾ ਹਊਆ ਸਾਡੇ ਸਮਾਜ 'ਚ ਬਹੁਤ ਵੱਡੇ, ਕਿਉਂਕਿ ਹੈ ਵੀ ਹੈ, ਇਹਦੇ ਵਿੱਚ ਕੋਈ ਸ਼ੱਕ ਵੀ ਨਹੀਂ, ਕਿਉਂਕਿ ਕੈਂਸਰ ਜਿਸ ਤਨ ਲਾਗੇ ਸੋਈ ਜਾਣੇ, ਜਿੰਨੇ ਘਰਾਂ 'ਚ ਕੈਂਸਰ ਦੇ ਮਰੀਜ਼ ਹੈ ਇਹ ਉਹਨਾਂ ਤੋਂ ਹੀ ਪੁੱਛਿਆ ਜਾਣਾ ਕਿ ਉਹਨਾਂ ਦਾ ਕੀ ਹਾਲਾਤ ਹੁੰਦੇ ਆ।
ਹਾਂਜੀ, ਜ਼ਿਆਦੇ ਆ ਜ਼ਿਆਦੇ। ਜਾਣੇ।
ਕੀ ਵਾਕਈ ਕੈਂਸਰ ਦਾ ਮਰੀਜ਼ ਦੇਸੀ ਦਵਾਈ ਨਾਲ ਠੀਕ ਹੋ ਸਕਦਾ ਹੈ? ਇਹ ਸਵਾਲ ਕਿਉਂਕਿ ਬਹੁਤ ਲੋਕਾਂ ਦੇ ਮਨ 'ਚ ਹੈ, ਕੀ ਇਹ ਸੰਭਵ ਹੈ?
ਮਨ 'ਚ ਹੈ, ਬਿਲਕੁਲ। ਬਿਲਕੁਲ ਜੀ, ਮੈਂ ਕਹਿੰਦਾ ਵੀ ਮੈਂ ਗਰੰਟੀ ਦਿੰਦਾ ਇਹ ਚੀਜ਼ ਦੀ 101%। ਪਹਿਲਾਂ ਤਾਂ ਮੈਂ 100% ਕਹਿੰਦਾ, ਪਰ ਹੁਣ ਮੈਂ 101 ਕਹਿੰਦਾ, ਕਿਉਂਕਿ ਮੇਰਾ ਵੀ ਹੁਣ ਹੌਸਲਾ ਬੁਲੰਦ ਹੋਇਆ ਜਦੋਂ ਲੋਕਾਂ ਤੋਂ ਸੁਣਦੇ ਆ ਗੱਲਬਾਤ। ਮਤਲਬ ਇਹ ਜਿਹੜੀ ਦਵਾਈ ਆ, ਇਹਦੇ ਨਾਲ ਬਿਲਕੁਲ 101% ਹੀ ਖਤਮ ਹੋ ਜਾਊਗਾ, ਕੈਂਸਰ ਨਾਂ ਦੀ ਕੋਈ ਚੀਜ਼ ਹੀ ਨਹੀਂ ਰਹਿੰਦੀ। ਜਿੱਥੇ ਮਰਜ਼ੀ ਕੋਈ ਚੈੱਕ ਕਰਾ ਲੇ ਡਾਕਟਰ ਤੋਂ ਜਾ ਕੇ, ਉਹ ਡਾਕਟਰ ਵੀ ਹੈਰਾਨ ਹੋ ਜਾਊ ਵੀ ਅੱਗੇ ਤਾਂ ਰਿਪੋਰਟ ਆਈ ਇਹਦੀ ਕੈਂਸਰ ਦੀ, ਹੁਣ ਕੈਂਸਰ ਕਿੱਧਰ ਗਿਆ?
ਇਹਦੇ ਉੱਤੇ ਕੀ ਚਾਹੀਦਾ ਦੱਸੋ ਜੀ?
ਬਹੁਤ ਵੱਡਾ ਦਾਅਵਾ ਹੈ।
ਬਹੁਤ ਵੱਡੀ ਦਾਅਵਾ ਵੀ ਆ ਤੇ ਬਹੁਤ ਵੱਡੀ ਗੱਲ ਵੀ ਆ ਵੀ ਜੇ ਆਪਾਂ ਮੰਨੀਏ ਵੀ ਲੋਕੀ ਡਰੇ ਹੋਏ ਆ, ਜਿਵੇਂ ਹੁਣ ਆਪਾਂ ਡਾਕਟਰ ਕੋਲੇ ਜਾਂਦੇ ਆ
ਕਿੰਨੇ ਕਿੰਨੇ ਮਰੀਜ਼ ਜਿਹੜੇ ਹੁਣ ਤੱਕ ਠੀਕ ਬਿਲਕੁਲ ਤੁਸੀਂ ਕਹਿ ਸਕਦੇ ਆ ਕਿ ਇਹਨਾਂ ਦੀਆਂ ਡਾਕਟਰੀ ਰਿਪੋਰਟਾਂ ਕਰਾ ਸਕਦੇ ਹੋ?
ਮੇਰੇ ਕੋਲੇ ਤਕਰੀਬ ਮੰਨ ਲਓ ਵੀ ਹੁਣ ਜੇ ਆਪਾਂ ਬਾਹਲੇ ਨਹੀਂ ਕਹਿੰਦੇ ਤਾਂ ਪੰਜ ਚਾਰ ਬੰਦੇ ਤਾਂ ਇਦਾਂ ਦੇ ਹੈਗੇ ਆ ਜਿਹੜੇ ਬਿਲਕੁਲ ਜਾਨੀ ਦਵਾਈ ਖਾ ਕੇ ਉਹ ਕਹਿੰਦੇ ਵੀ ਸਾਨੂੰ ਇੱਕ ਮਹੀਨੇ ਚ ਆਏ ਹੋ ਗਿਆ, ਹੁਣ ਸਾਡੀ ਡੇਢ ਮਹੀਨਾ ਹੋ ਗਿਆ ਦਵਾਈ ਖਾਂਦੇ ਨੂੰ ਇਦਾਂ ਹੋ ਗਿਆ, ਵੀ ਮਤਲਬ ਆਏ ਓਕੇ ਰਿਪੋਰਟ ਆਓ ਕਹਿੰਦੇ ਸਾਡੀ।
ਵੀ ਜਿਹੜੇ ਬਿਲਕੁਲ ਠੀਕ ਹੋ Step by step improvement.
ਬਿਲਕੁਲ ਬਿਲਕੁਲ, ਟਾਈਮ ਜ਼ਰੂਰ ਲੱਗਦਾ ਦਵਾਈ ਨਾਲ ਪ੍ਰਦੀਪ ਜੀ, ਕਿਸੇ ਨੂੰ 6 ਮਹੀਨੇ, ਕਿਸੇ ਨੂੰ 8 ਮਹੀਨੇ। ਜਿਵੇਂ ਹੁਣ ਚੌਥੀ ਸਟੇਜ ਹੈ, ਉਹਨੂੰ ਘੱਟੋ ਘੱਟ 10 ਮਹੀਨੇ ਦਵਾਈ ਖਾਣੀ ਪਊਗੀ ਆਪਣੀ। ਜਿਹੜਾ ਕੋਈ ਤੀਜੀ ਅਲੱਗ-ਅਲੱਗ ਹੈ।
ਇਹ ਅਲੱਗ-ਅਲੱਗ ਹੈ ਮਤਲਬ?
ਜਿਵੇਂ ਹੁਣ ਕੋਈ ਪਹਿਲੀ ਵਾਲਾ ਹੈ, ਉਹਨੂੰ 3 ਮਹੀਨੇ ਤੋਂ 4 ਮਹੀਨੇ ਬਹੁਤ ਹੈ। ਜਿਹੜਾ ਕੋਈ ਦੂਜੀ ਵਾਲਾ ਉਹਨੂੰ 6 ਮਹੀਨੇ ਮੰਨ ਕੇ ਚੱਲੋ, ਜਿਹੜਾ ਤੀਜੀ ਵਾਲਾ ਉਹਨੂੰ 9 ਮਹੀਨੇ, ਜਿਹੜਾ ਚੌਥੀ ਵਾਲਾ ਉਹ 10 11 ਮਹੀਨੇ ਵੀ ਖਾ ਜੇ ਤੇ ਐਂ 10 11 ਮਹੀਨੇ ਤੇ ਸੈੱਟ ਹੋ ਜਾਊਗਾ। ਹੋਰ ਦੱਸੋ, ਨਹੀਂ ਤਾਂ ਡਾਕਟਰਾਂ ਕੋਲੇ ਤੁਸੀਂ ਜਾਂਦੇ ਹੋ, ਉਹ ਕਹਿੰਦੇ ਜਿੰਨਾ ਚਿਰ ਤੁਸੀਂ ਜੀਵਤ ਹੋ ਓਨਾ ਚਿਰ ਹੀ ਦਵਾਈ ਖਾਣੀ ਹੈ ਸਾਡੀ, ਆਰਾਮ ਤਾਂ ਨਹੀਂ ਨਾ ਆਉਂਦਾ। ਉਹ ਇੱਕ ਸਿਰਫ ਨੀਂਦ ਆ ਜਾਊਗੀ ਉਹਦੇ ਨਾਲ, ਜਾਂ ਉਹਨੂੰ ਦਰਦ ਦਾ ਪੇਨ ਕਿਲਰ ਦੇ ਦੇਣਗੇ ਕੋਈ ਵੀ ਉਹਦੇ ਨਾਲ ਦਰਦ ਰੁਕ ਜੂ। ਆਪਣੀ ਦਵਾਈ ਨਾਲ ਨਾ ਤਾਂ ਬੁਖਾਰ ਚੜ੍ਹੇ। ਕਈ ਬੰਦੇ ਹੈਗੇ ਜਿਨ੍ਹਾਂ ਨੂੰ ਬੁਖਾਰ ਆਉਂਦਾ ਇਹਦੇ 'ਚ, ਖਾਸ ਕਰਕੇ ਕੈਂਸਰ ਵਾਲਿਆਂ ਨੂੰ ਬਾਹਲਾ ਨਹੀਂ 60 ਪੈਸੇ।
ਕੈਂਸਰ ਦੇ ਅਜਿਹੇ ਹਾਲਾਤ ਦੇਖੇ ਆ ਕਿ ਜਿੱਥੇ ਘਰ ਜਿਹੜੇ ਪਰਿਵਾਰ ਬਾਰੇ ਵੀ ਇਹ ਕਹਿ ਦਿੰਦੇ ਆ ਵੀ ਕਮ ਸੇ ਕਮ ਡਾਕਟਰ ਸਾਹਿਬ ਇਹਦੀ ਮੌਤ ਸੌਖੀ ਹੋ ਜੇ, ਮਤਲਬ ਦਿਲ ਤੇ ਪੱਥਰ ਰੱਖ ਕੇ ਉਹ ਇਹ ਗੱਲ ਕਹਿੰਦੇ ਆ ਵੀ ਇਹਦੀ ਮੌਤ ਸੌਖੀ ਹੋ ਜੇ। ਮਤਲਬ ਇੰਨੀ ਤਕਲੀਫ ਦੇਖ ਕੇ ਕਈ ਵਾਰ ਉਹ ਵੀ ਇਹ ਕਹਿੰਦੇ ਆ, ਕਿਉਂਕਿ ਜੀਵਨ ਦੀ ਆਸ਼ਾ ਹੀ ਖਤਮ ਹੋ ਜਾਂਦੀ।
ਖਤਮ ਹੋ ਜਾਂਦੀ।
ਔਰ ਤੁਹਾਡੀਆਂ ਮੈਂ ਯਕੀਨ ਮੰਨੋ ਕਿ ਤੁਹਾਡੀ ਇਸ ਗੱਲ ਦੇ ਨਾਲ ਜਿੱਥੋਂ ਤੱਕ ਵੀ ਇਹ ਆਵਾਜ਼ ਪਹੁੰਚੂਗੀ ਤਾਂ ਮੇਰੇ ਖਿਆਲ ਦੇ ਵਿੱਚ ਕੈਂਸਰ ਵਾਲੇ ਜਿਹੜੇ ਮਰੀਜ਼ ਆ ਉਹਨਾਂ ਲਈ ਵਾਕਈ ਇੱਕ ਆਸ ਹੈ ਜਿਹੜੀ ਨਵੀਂ ਆਸ ਪੈਦਾ ਹੋਈ।
ਬਿਲਕੁਲ ਬਿਲਕੁਲ। ਹੁਣ ਤੁਸੀਂ ਦੇਖ ਹੀ ਰਹੇ ਹੋ ਜਦੋਂ ਤੋਂ ਬੈਠੇ ਤੁਸੀਂ ਮੇਰੇ ਕੋਲੇ 2 ਘੰਟੇ ਦੇ ਵਿੱਚ ਤੁਸੀਂ ਕੀ ਦੇਖਿਆ ਮੇਰੇ ਕੋਲੇ?
ਬਿਲਕੁਲ, ਮੈਂ ਦਰਸ਼ਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਸਾਨੂੰ 2 ਘੰਟੇ ਹੋ ਗਏ ਆ ਇੱਥੇ ਬੈਠੇ ਆ ਔਰ ਮੈਂ ਇੱਕ ਵੀ ਸੈਕਿੰਡ ਨਹੀਂ ਦੇਖਿਆ ਕਿ ਵੈਦ ਜੀ ਜਿਹੜਾ ਫ੍ਰੀ ਬੈਠੇ ਹੋਣ, ਕਿਉਂਕਿ ਮਰੀਜ਼ਾਂ ਦਾ ਤਾਂਤਾ ਲੱਗਿਆ ਹੋਇਆ ਔਰ ਖੁਦ ਜਿਹੜਾ ਗੱਲਾਂ ਕਰਕੇ ਦੱਸਦੇ ਆ ਕਿ ਜਿਹੜੀ ਇੰਪਰੂਵਮੈਂਟ ਹੋ ਰਹੀ ਹੈ ਔਰ ਬਾਕੀ ਵਿਦੇਸ਼ਾਂ ਤੋਂ ਬਹੁਤ ਕਾਲਾਂ ਆ ਰਹੀਆਂ ਤੁਹਾਨੂੰ।
ਕਿੰਨੀਆਂ ਕਾਲਾਂ ਸੁਣੀਆਂ, ਹਜੇ ਉਹਨਾਂ ਨੂੰ ਟਾਈਮ ਦਿੱਤਾ ਘੰਟੇ ਘੰਟੇ ਦਾ ਵੀ ਘੰਟੇ ਕੁ ਬਾਅਦ ਘਰੇ ਜੋ ਰੁਕ ਕੇ, ਕੋਈ ਇੰਗਲੈਂਡ ਤੋਂ, ਕੋਈ ਜਰਮਨ ਤੋਂ, ਕੋਈ ਫਰਾਂਸ ਤੋਂ, ਕੋਈ ਕਿਤੋਂ ਬਾਹਰੋਂ। ਮੈਂ ਦਵਾਈ ਅੱਗੇ ਭੇਜ ਵੀ ਚੁੱਕਿਆ ਬਾਹਰ। ਜਿਨ੍ਹਾਂ ਬੰਦਿਆਂ ਨੇ ਆਪਣੀ ਦਵਾਈ ਖਾਧੀ ਆ, 3-3 ਮਹੀਨੇ ਦੀ ਮੰਗਾ ਰਹੇ ਆ ਹੁਣ, ਕਹਿੰਦੇ ਬਾਬਾ ਜੀ 3 ਮਹੀਨੇ ਦੀ ਇਕੱਠੀ ਪਾ ਦਿਓ। ਹੁਣ ਵੀ ਆਰਡਰ ਆਇਆ ਜਿਹੜਾ 3 ਮਹੀਨਿਆਂ ਦਾ ਲਿਖਿਆ ਮੇਰਾ ਵੀ 3 ਮਹੀਨੇ ਦੀ ਦਵਾਈ ਪਾਉਣੀ ਉਹਨਾਂ ਨੂੰ ਆਪਾਂ। ਮਤਲਬ ਵੀ ਜੇ ਉਹਨਾਂ ਨੂੰ ਵਿਸ਼ਵਾਸ ਹੈ ਵੀ ਇਹ ਚੀਜ਼ ਨਾਲ ਸਾਡਾ ਮਰੀਜ਼ ਐਂ ਹੋ ਗਿਆ ਹੈ, ਤੇ ਉਹ ਵਿਸ਼ਵਾਸ ਹੈ ਜਿਹੜਾ ਉਹਨਾਂ ਦਾ ਵਿਸ਼ਵਾਸਘਾਤ ਨਹੀਂ ਹੋਊਗਾ ਮੇਰੀ ਦਵਾਈ ਨਾਲ, ਉਹਨਾਂ ਦਾ ਵਿਸ਼ਵਾਸ ਐਵੇਂ ਬਣਿਆ ਰਹੂਗਾ। ਇਹ ਕੈਂਸਰ ਨਾਂ ਦੀ ਚੀਜ਼ ਜਿੱਥੇ ਜਿੱਥੇ ਆਪਣੀ ਆਵਾਜ਼ ਪਹੁੰਚ ਗਈ ਜਾਂ ਦਵਾਈ ਪਹੁੰਚ ਗਈ ਮੇਰੀ, ਮੈਂ ਕਹਿੰਦਾ ਵੀ ਬੰਦੇ ਨੂੰ 101% ਖੜਾ ਕਰ ਦੂੰ, ਉਵੇਂ ਸਹੀ ਕਰ ਦੂੰਗਾ। ਮਹਾਰਾਜ ਕਿਰਪਾ ਕਰੇ। ਅੱਗੇ ਨਸ਼ੇ ਵਾਲੇ ਨਹੀਂ ਛੱਡੇ ਮੈਂ, ਨਾ ਕੋਈ ਸ਼ੂਗਰ ਵਾਲਾ, ਨਾ ਨਸ਼ੇ ਵਾਲਾ, ਤੇ ਨਾ ਹੀ ਇਹ ਮੈਂ ਕੈਂਸਰ ਵਾਲਾ ਛੱਡਾਂ ਹੁਣ।
ਆਪਾਂ ਦਰਸ਼ਕਾਂ ਨੂੰ ਇਹ ਵਾਅਦਾ ਕਰ ਸਕਦੇ ਹਾਂ ਬਾਬਾ ਜੀ ਕਿ ਆਉਣ ਵਾਲੇ ਸਮੇਂ 'ਚ ਕਿਸੇ ਸਮੇਂ ਅਸੀਂ ਜਿਹੜੇ ਮਰੀਜ਼ ਠੀਕ ਹੋਏ ਆ, ਉਹ ਮਿਲਵਾ ਸਕਦੇ ਆ ਉਹਨਾਂ ਨੂੰ ਕੈਮਰੇ ਤੇ?
ਬਿਲਕੁਲ ਬਿਲਕੁਲ ਬਿਲਕੁਲ, ਇੱਥੇ ਲਿਆ ਕੇ ਔਨ ਕੈਮਰਾ ਆਪਾਂ ਲਿਆ ਕੇ ਬਹਾ ਦਿਆਂਗੇ। ਮੇਰਾ ਬਿਨਾਂ ਪੁੱਛੇ ਤੋਂ ਤੁਸੀਂ ਉਹ ਤੁਹਾਡੇ ਕੋਲੇ ਐਂਟਰੀ ਕਰਨਗੇ ਤੇ ਆਪੇ ਤੁਹਾਨੂੰ ਦੱਸਣਗੇ ਉਹਨਾਂ ਦੇ ਮੂੰਹ ਜਿਹੜਾ ਕੁਛ ਤੁਸੀਂ ਸੁਣਨਾ ਸੁਣ ਲਿਓ, ਜੋ ਮੈਂ ਬਾਅਦ ਚ ਫਤਿਹ ਬੁਲਾਊਂ ਉਹਨਾਂ ਨੂੰ। ਹੋਰ ਦੱਸੋ।
ਜੀ, ਤੇ ਇੱਕ ਮੈਂ ਇਹ ਜਾਣਨਾ ਚਾਹੁੰਦਾ ਕਿ ਕੈਂਸਰ ਹੈ ਜਿਹੜਾ ਆਮ ਤੌਰ ਤੇ ਜਿਹੜੇ ਤੁਹਾਡੇ ਕੋਲੇ ਮਰੀਜ਼ ਆਉਂਦੇ ਆ, ਇਹ ਕਿੰਨੇ ਤਰ੍ਹਾਂ ਦਾ ਕੈਂਸਰ, ਮਤਲਬ ਜ਼ਿਆਦਾ ਤੁਹਾਡੇ ਕੋਲੇ ਕਿਹੜਾ ਕੈਂਸਰ ਦੇ ਮਰੀਜ਼ ਆਉਂਦੇ ਆ?
ਮੇਰੇ ਕੋਲ ਜ਼ਿਆਦਾ ਜਾਣੀ ਕਿ ਹੈ ਤਾਂ ਸਾਰੇ ਹੀ ਰਲਵੇਂ ਮਿਲਵੇਂ, ਜਿਵੇਂ ਕਹਿ ਲਓ ਵੀ ਬਲੱਡ ਕੈਂਸਰ ਜਾਂ ਦੂਜਾ ਕੈਂਸਰ ਹੈ, ਜਿਵੇਂ ਕਿਸੇ ਦੇ ਬ੍ਰੇਨ 'ਚ ਹੈ, ਕਿਸੇ ਦੇ ਜਾੜ 'ਚ ਹੈ, ਮੂੰਹ 'ਚ, ਕਿਸੇ ਦੇ ਪੇਟ ਵਿੱਚ ਹੈ, ਕਿਸੇ ਦੇ ਖਾਣੇ ਵਾਲੀ ਨਾਲੀ ਵਿੱਚ ਹੈ, ਕਿਸੇ ਦੇ ਜਿਵੇਂ ਮੰਨ ਲਓ ਲੀਵਰ 'ਚ ਹੈ, ਕਿਸੇ ਦੇ ਗਦੂਦਾਂ 'ਚ ਹੈ, ਤਰ੍ਹਾਂ ਤਰ੍ਹਾਂ ਦੇ ਆ, ਕਿਸੇ ਦੇ ਗੋਡੇ 'ਚ ਆ, ਹੁਣ ਕੁੜੀ ਆ ਜਿਹੜੀ ਬਾਹਰਲੀ ਉਹਦੇ ਗੋਡੇ 'ਚ ਹੈ।
ਜਿਵੇਂ ਆਪਣੇ ਕਿਹਾ ਜਾਂਦਾ ਕਿ ਜਿਹੜਾ ਪੰਜਾਬ ਦਾ ਧਰਤੀ ਹੇਠਲਾ ਪਾਣੀ ਹੈ, ਉਹਦੇ 'ਚ ਯੂਰੇਨੀਅਮ ਤੇ ਹੋਰ ਮੈਟੈਲਿਕ ਤੱਤ ਜਿਹੜੇ ਪਾਏ ਗਏ ਆ, ਜਿਹੜੇ ਕਿ ਡਾਕਟਰ ਵੀ ਕਹਿੰਦੇ ਆ, ਮਾਹਰ ਵੀ ਕਹਿੰਦੇ ਆ ਕਿ ਪੰਜਾਬ ਹੈ ਜਿਹੜਾ ਆਉਣ ਵਾਲੇ ਸਮੇਂ 'ਚ ਕੈਂਸਰ ਦਾ ਗੜ੍ਹ ਬਣਦਾ ਜਾ ਰਿਹਾ, ਜਿਹੜਾ ਖਾਸ ਕਰ ਜਿਹੜੀ ਇਹ ਬੈਲਟ ਹੈ ਤਲਵੰਡੀ ਸਾਬੋ, ਬਠਿੰਡਾ ਏਰੀਆ, ਇਹ ਕੀ ਇਹ ਸੱਚ ਹੈ ਵਾਕਈ ਇਸ ਏਰੀਏ 'ਚ ਇੰਨੇ ਕੁ ਜ਼ਿਆਦਾ ਮਰੀਜ਼ ਹੈ?
ਜੀ, ਇਹ ਮੈਂ ਕਹਿੰਦਾ ਜੀ ਇਹ ਇੱਕ ਇਹ ਸ਼ਹਿਰ ਨਾ ਗਿਣੋ ਤੁਸੀਂ, ਹੈ ਤਾਂ ਸਾਰੇ ਹੀ ਆ। ਹੁਣ ਕਪੂਰਥਲੇ ਦੇ ਆਪਣੇ ਕੋਲੋਂ ਕਿੰਨੀਆਂ ਬਾਲਟੀਆਂ ਗਈਆਂ, ਕਪੂਰਥਲੇ ਤੇ ਜ਼ਿਆਦਾ ਪਾਣੀ ਉਦੋਂ ਵੀ ਮਾੜਾ ਆਪਣੇ ਤੋਂ ਵੀ, ਆਪਣੀ ਧਰਤੀ ਤੋਂ ਵੀ ਜ਼ਿਆਦਾ ਮਾੜਾ ਕਪੂਰਥਲਾ।
ਮਤਲਬ ਪਾਣੀ ਦਾ ਕਿੰਨਾ ਕੁ ਰੋਲ ਹੈ ਇਹਦੇ 'ਚ, ਇਹ ਜਿਹੜੇ ਮਰੀਜ਼ਾਂ ਦੀ ਗਿਣਤੀ ਵੱਧ ਰਹੀ ਹੈ?
ਇਹਦੇ ਵਿੱਚ ਪਾਣੀ ਦਾ ਰੋਲ ਵੀ ਹੈਗਾ ਤੇ ਕੁਛ ਆਪਣਾ ਆਪ ਦਾ ਰੋਲ ਵੀ ਹੈਗਾ, ਜਿਹੜੀ ਆਪਾਂ ਹਾਂਜੀ, ਜਿਹੜਾ ਆਪਾਂ ਮਤਲਬ ਵੀ ਆ ਯੂਰੀਆ ਦੀ ਜ਼ਿਆਦਾ ਵਰਤੋਂ ਕਰਦੇ ਹਾਂ।
ਸਾਡਾ ਲਾਈਫ ਸਟਾਈਲ।
ਮੈਂ ਅੱਗੇ ਵੀ ਬੇਨਤੀ ਕੀਤੀ ਸੀ ਵੀ ਤੁਸੀਂ ਖਾਦ ਵਾਲੇ ਪਾਸੇ ਤੁਰੋ, ਜਿਹੜੀ ਰੂੜੀ ਦੀ ਖਾਦ ਹੈ ਉਹ ਧਰਤੀ 'ਚ ਪਾਓ।
ਬਿਲਕੁਲ,
ਤੁਸੀਂ ਜ਼ਮੀਨ ਨੂੰ ਵੀ ਇੱਕ ਨਸ਼ੇ 'ਤੇ ਲਾਤਾ, ਜਿਵੇਂ ਆਪਾਂ ਇਨਸਾਨ ਨਸ਼ੇ 'ਤੇ ਲੱਗੇ ਹਾਂ ਤੇ ਉਵੇਂ ਜ਼ਮੀਨ ਵੀ ਨਸ਼ੇ 'ਤੇ ਆ। ਇਹ ਨਸ਼ਾ ਹੀ ਆ ਕਿ ਜਦੋਂ ਯੂਰੀਆ ਵਾਲੀ ਪਾਉਣੀ
ਜਿਹੜੀਆਂ ਆਪਾਂ ਖਾਦ ਖੁਰਾਕ ਖਾਂਦੇ ਆ, ਉਹਦੇ 'ਚ ਜਿਹੜੇ ਪੈਸਟੀਸਾਈਡ ਆਪਾਂ ਤੇ ਯੂਰੀਆ ਜਿਹੜਾ ਵਰਤੋਂ ਕਰਦੇ ਆ, ਇਹ ਵੀ ਕਿਤੇ ਨਾ ਕਿਤੇ ਕੈਂਸਰ ਦਾ ਇੱਕ ਕਾਰਨ ਹੈ।
ਜੀ ਕਾਰਨ ਹੈ ਬਿਲਕੁਲ। ਇਹਦੇ ਨਾਲ ਜੁੜੀ ਹੋਈਆਂ ਤਾਰਾਂ ਸਾਰੀਆਂ, ਕਣਕ ਨਾਲ ਵੀ ਜਿਵੇਂ ਆਪਾਂ ਯੂਰੀਏ ਦੀ ਵਰਤੋਂ ਕਰਦੇ ਹਾਂ ਜਾਂ ਆਪਣੇ ਪੱਠੇ ਪਾਉਂਦੇ ਹਾਂ ਡੰਗਰਾਂ ਨੂੰ, ਦੁੱਧ ਪੀਂਦੇ ਹਾਂ ਆਪਾਂ, ਉਹਦੇ ਨਾਲ ਵੀ ਤੇ ਇਹਦੇ ਨਾਲ ਵੀ, ਪਾਣੀ ਨਾਲ ਵੀ, ਯਾਨੀ ਕਿ ਇਹ ਕੁੱਲ ਮਿਲਾ ਕੇ ਤਿੰਨ ਚਾਰ ਚੀਜ਼ਾਂ ਦਾ ਹੈਗਾ ਜਿਹਦੇ ਨਾਲ ਕੈਂਸਰ ਆ ਰਿਹਾ। ਮੇਰਾ ਤਾਂ ਇਹ ਦਾਅਵਾ ਸੀਗਾ ਵੀ ਮੈਂ ਕਿਹਾ ਜਿਹੜੇ ਬੰਦੇ ਮੇਰੇ ਕੋਲੇ ਆ ਗਏ 2027 28 ਤੱਕ ਇਹਦਾ ਨਾਂ ਹੀ ਖਤਮ ਕਰ ਦੂੰ ਵੀ ਕੈਂਸਰ ਨਾਂ ਦੀ ਕੋਈ ਚੀਜ਼ ਹੀ ਨਹੀਂ ਸੀ ਸਾਡੇ।
ਬਾਬਾ ਜੀ, ਤੁਸੀਂ ਜੇ ਵਾਕਈ ਹੈ ਨਾ ਇਹ ਮਰੀਜ਼ ਠੀਕ ਹੋਣ ਦਾ ਜਿਹੜਾ ਤੁਹਾਡੀ ਦਰ ਹੈ ਇੰਨੀ ਵਧੀਆ ਹੈਗੀ ਹੈ, ਤੇ ਕੀ ਤੁਸੀਂ ਸਰਕਾਰ ਨੂੰ ਮੰਗ ਕਰੋਗੇ ਕਿ ਸਰਕਾਰ ਜੇ ਤੁਹਾਡੀ ਸਪੋਰਟ ਕਰੇ ਤਾਂ ਕਿਤੇ ਨਾ ਕਿਤੇ ਪੰਜਾਬ 'ਚੋਂ ਵਾਕਈ ਕੈਂਸਰ ਦਾ ਨੂੰ ਖਤਮ ਕੀਤਾ ਜਾ ਸਕਦਾ?
ਬਿਲਕੁਲ, ਮੈਂ ਕਹਿੰਦਾ ਪੂਰਾ 101% ਮੈਂ ਵਾਅਦਾ ਕਰਦਾ ਇਹ ਗੱਲ ਦਾ ਵੀ ਜੇਕਰ ਆਪਣਾ ਸੰਯੋਗ, ਆਪਾਂ ਅੱਗੇ ਅਪੀਲ ਕੀਤੀ ਸੀ ਬਾਹਰ, ਕਿਸੇ ਨੇ ਫੋਨ ਕਰਕੇ ਨਹੀਂ ਕਿਹਾ ਵੀ ਤੇਰੀ ਬਾਬਾ ਮਦਦ ਕਰਦੇ ਆ।
ਹੂੰ ਹੂੰ
ਹੁਣ ਦਵਾਈ ਵਾਲੇ ਫੋਨ ਆਉਂਦੇ ਆ ਬਾਹਰੋਂ, ਉਹ ਬੰਦੇ ਨੇ ਚੱਲ ਆਪਣੀ ਬਾਂਹ ਫੜੀ ਕੈਨੇਡਾ ਵਾਲੇ ਨੇ, ਤੇ ਉਹਦੀ ਵਜ੍ਹਾ ਨਾਲ ਹੀ ਅੱਜ ਮੈਂ ਇਸ ਜਿਹੜੀ ਦਵਾਈ ਦੇ ਰਿਹਾ, ਉਹਦੀ ਵਜ੍ਹਾ ਨਾਲ ਦੇ ਰਿਹਾ।
ਹੂੰ ਜੀ, ਦੇ ਰਹੇ
ਉਹ ਬੰਦੇ ਨੇ ਮੈਨੂੰ ਤੋਰਿਆ।
ਉਹ ਵੀ ਆਪਾਂ ਵੈਸੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਕਿਸੇ ਨੇ ਨਹੀਂ ਫੜੀ, ਆਪਾਂ ਅਪੀਲ ਕੀਤੀ ਤੇ ਉਹਨਾਂ ਨੇ ਉਹ ਅਪੀਲ ਤੇ ਗੌਰ ਕੀਤੀ, ਉਹ ਚਲੋ ਇੱਕ ਨੇ ਮਦਦ ਕੀਤੀ।
ਚਲੋ ਇੱਕ ਨੇ ਬਾਂਹ ਤਾਂ ਫੜੀ ਨਾ, ਪਰ ਜਿਹੜੇ ਇੰਨੇ ਆਪਣੇ ਲੋਕ ਲੱਖਾਂ ਕਰੋੜਾਂ ਬੈਠੇ ਆ, ਉਹਨਾਂ ਨੂੰ ਪਤਾ ਵੀ ਸਾਡੇ ਭੈਣ ਭਰਾ ਇੰਨੇ ਦੁਖੀ ਆ ਕੈਂਸਰ ਤੋਂ, ਕਿੰਨਾ ਪੈਸਾ ਲੁਟਾ ਚੁੱਕੇ ਆ ਡਾਕਟਰਾਂ ਨੂੰ, ਤੇ ਵੀ ਇਹਨਾਂ ਦੀ ਬਾਂਹ ਫੜ ਲਈਏ ਤੇ ਇਹਦੇ ਵਿੱਚ ਆਪਣਾ ਕੋਈ ਭਲਾ ਹੀ ਹੋ ਜਾਏ ਪੰਜਾਬ ਦਾ। ਜਿਵੇਂ ਨਸ਼ੇ ਵਾਲੇ ਮੁੰਡੇ ਸੀ ਆਪਣੇ, ਹੁਣ ਨਸ਼ੇ ਵਾਲੇ ਜਿਵੇਂ ਕੋਈ ਗਰੀਬ ਹੈ, ਕੋਈ ਨਹੀਂ ਪੈਸੇ ਲਾਉਣ ਜੋਗਾ, ਮੈਂ ਉਹਨਾਂ ਨੂੰ ਵੀ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਆ ਜਾਓ। ਜੇ ਕੈਂਸਰ ਵਾਲਾ, ਉਹਨੂੰ ਵੀ ਮੈਂ ਤੁਹਾਡੇ ਸਾਹਮਣੇ ਹੁਣ ਬੈਠਾ ਵੀ ਕੋਈ ਗੱਲ ਨਹੀਂ ਯਾਰ, ਜੇ ਕੋਈ ਗਰੀਬ ਆ ਪਰਿਵਾਰ ਆ ਤੇ ਤੁਸੀਂ ਦਵਾਈ ਵੱਲੋਂ ਨਾ ਮਰਿਓ ਜੋ, ਮੈਂ ਬੈਠਾ, ਤੁਸੀਂ ਮੇਰੇ ਕੋਲੇ ਆਓ ਤੇ ਮੈਂ ਤੁਹਾਨੂੰ ਦਵਾਈ ਦੇਵਾਂਗਾ, ਕੋਈ ਗੱਲ ਨਹੀਂ, ਤੁਹਾਨੂੰ ਕਿਰਾਇਆ ਭਾੜੇ ਦੀ ਲੋੜ ਉਹ ਵੀ ਤੁਹਾਡੀ ਮੈਂ ਮਦਦ ਕਰੂੰਗਾ।
ਦੂਜੀ ਗੱਲ ਮੈਂ ਇੱਕ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੇ ਪੇਸ਼ੈਂਟ ਕੈਂਸਰ ਦਾ ਪੇਸ਼ੈਂਟ ਸੋਚਿਆ ਜਾਂਦਾ ਵੀ ਕੈਂਸਰ ਦੀ ਦਵਾਈ ਬਹੁਤ ਜ਼ਿਆਦਾ ਮਹਿੰਗੀ ਹੈ, ਔਰ ਪਰਿਵਾਰ ਜਦੋਂ ਵੀ ਕਿਸੇ ਡਾਕਟਰ ਬਾਰੇ ਸੁਣਦਾ ਤਾਂ ਪਹਿਲਾਂ ਇਹ ਸੋਚਦਾ ਵੀ ਉਹਦਾ ਖਰਚਾ ਕਿੰਨਾ ਹੋਊਗਾ। ਇੱਕ ਤਾਂ ਇਹ ਦਰਸ਼ਕਾਂ ਨੂੰ ਜ਼ਰੂਰ ਕਲੀਅਰ ਕਰੋ, ਕਿਉਂਕਿ ਕੈਂਸਰ ਦੀ ਦਵਾਈ, ਜਿਹੜਾ ਕੈਂਸਰ ਦਾ ਇਲਾਜ ਹੈ, ਉਹ ਘਰਾਂ ਜ਼ਮੀਨਾਂ ਵਿਕਾ, ਘਰ ਵਿਕਾ ਦਿੰਦਾ ਹੈ। ਤੁਹਾਡੀ ਦਵਾਈ ਹੈ ਜਿਹੜੀ, ਉਹ ਕਿੰਨੀ ਕੁ ਜਿਹੜੀ ਖਰਚਾ, ਕਿੰਨਾ ਕੁ ਖਰਚਾ ਹੈ ਕਿ ਮਤਲਬ ਆਮ ਬੰਦੇ ਦੀ ਪਹੁੰਚ ਹੈਗੀ ਹੈ?
ਕੋਸਟਲੀ ਆ ਜਾਣੀ। ਮੈਂ ਕਿਹਾ ਜੀ, ਜਿਹੜੀ ਆਪਣੀ ਦਵਾਈ ਹੈ ਨਾ, ਉਹ ਤਾਂ ਇੱਕ ਨਾ ਤਾਂ ਉਹਦੇ ਵਿੱਚ ਕੋਈ ਘਰ ਵਿਕਣ ਵਾਲੀ ਗੱਲ ਹੈ, ਨਾ ਉਹਦੇ ਵਿੱਚ ਕੋਈ ਜ਼ਮੀਨ ਵਿਕਣ ਵਾਲੀ ਗੱਲ ਹੈ। ਬਿਲਕੁਲ ਨਾਰਮਲ ਤੇ ਸਧਾਰਨ ਰੁਪਈਏ ਆ, ਕੋਈ ਬਾਹਲੇ ਨਹੀਂ ਹੈਗੇ। ਮੈਂ ਕਹਿੰਦਾ ਵੀ ਕਿੱਡਾ ਮਰਜ਼ੀ ਬੰਦਾ ਗਰੀਬ ਤੋਂ ਗਰੀਬ ਹੋਵੇ, ਉਹਦੀ ਪਹੁੰਚ ਵਿੱਚ ਹੈ।
ਉਹਦੀ ਪਹੁੰਚ ਵਿੱਚ ਹੈ।
ਹੋਰ ਦੱਸੋ ਕੀ ਚਾਹੀਦਾ? ਜਿਹੜਾ ਕਿ ਬੰਦਾ ਹੁਣ ਆਪਾਂ ਇਲਾਜ ਕਰਾਉਣੇ ਡਾਕਟਰਾਂ ਤੋਂ, ਉਹ ਕਹਿੰਦੇ ਜੀ ਇੰਨੇ ਰੁਪਈਏ ਲੱਗਣਗੇ, 12 ਲੱਖ, 13 ਲੱਖ। ਤੇ ਮੈਂ ਕਹਿੰਦਾ ਵੀ ਮੈਂ ਇੱਕ ਬੰਦੇ ਦੀ ਗੱਲ ਤੁਹਾਨੂੰ ਦੱਸ ਦੇਣਾ ਮੋਟੀ ਵੀ ਜੇ ਮੇਰੇ ਕੋਲੇ ਕੋਈ 40-50 ਹਜ਼ਾਰ ਰੁਪਈਏ ਦੇ ਵਿੱਚ ਬੰਦਾ ਠੀਕ ਹੋ ਜੇ ਤੇ ਹੋਰ ਕੀ ਚਾਹੀਦਾ?
ਬਿਲਕੁਲ, ਜ਼ਿੰਦਗੀ ਨਾਲੋਂ ਜਿਹੜਾ ਬੰਦੇ ਦੀ ਜ਼ਿੰਦਗੀ ਹੈ, ਉਸ ਤੋਂ ਵੱਧ ਕੀ ਕੀਮਤੀ ਹੋ ਸਕਦਾ ਹੈ?
ਹਾਂਜੀ ਹਾਂਜੀ
ਸੋ ਜਾਂਦੇ ਜਾਂਦੇ ਮੈਂ ਇੱਕ ਵਾਰ ਚਾਹੂੰਗਾ ਕਿ ਸਾਡੇ ਦਰਸ਼ਕਾਂ ਨੂੰ ਆਪਣਾ ਪੂਰਾ ਐਡਰੈਸ, ਕਿਉਂਕਿ ਸੋਸ਼ਲ ਮੀਡੀਆ ਤੇ ਜਦੋਂ ਤੋਂ ਆਪਾਂ ਕੈਂਸਰ ਦੀ ਵੀਡੀਓ ਪਾਈ ਹੈ, ਲਗਾਤਾਰ ਕਈ ਬੰਦਿਆਂ ਨੇ ਸਾਡੇ ਨਾਲ ਵੀ ਸੰਪਰਕ ਕੀਤਾ, ਨੰਬਰ ਲਿਆ ਔਰ ਕਈਆਂ ਨੇ ਤੁਹਾਡੇ ਨਾਲ ਵੀ ਬਹੁਤ ਡਾਇਰੈਕਟ ਕਾਲਾਂ ਆ ਰਹੀਆਂ ਤੁਹਾਨੂੰ। ਤੇ ਮੈਂ ਚਾਹੂੰਗਾ ਇੱਕ ਵਾਰ ਆਪਣਾ ਜਿਹੜਾ ਐਡਰੈਸ ਤੇ ਫੋਨ ਨੰਬਰ ਜ਼ਰੂਰ ਬੋਲ ਦਿਓ, ਤਾਂ ਕਿ ਦਰਸ਼ਕ ਹੈ ਜਿਹੜਾ, ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਪਾਵਾਂਗੇ ਤੇ ਤੁਸੀਂ ਵੀ ਇਹ ਬੋਲ ਦਿਓ।
ਜੀ। ਜੀ, ਜ਼ਿਲ੍ਹਾ ਬਠਿੰਡਾ ਜੀ, ਮੁਕਤਸਰ ਰੋਡ, ਪਿੰਡ ਦਿਉਣ। ਸਿਰਫ ਹੀ ਥਰਮਲਾਂ ਕੋਲੋਂ 9 ਕਿਲੋਮੀਟਰ ਆ ਦਿਉਣ ਪਿੰਡ, ਮੁਕਤਸਰ ਰੋਡ ਦੇ ਉੱਤੇ ਵਸਿਆ ਹੋਇਆ ਪਿੰਡ ਹੈ। ਅੱਡੇ ਦੇ ਉੱਤੇ ਆਪਣੀ ਦੁਕਾਨ ਹੈ। ਨੰਬਰ ਮੇਰਾ ਹੈਗਾ 70874 26959। ਇਹਦੇ ਉੱਤੇ ਮੇਰਾ WhatsApp ਚੱਲਦਾ, ਇਸੇ ਤੇ ਮੇਰਾ ਸਾਰਾ ਸਿਸਟਮ ਚੱਲਦਾ। ਜਿਹੜਾ ਮਰਜ਼ੀ ਮੈਨੂੰ ਕਾਲ ਕਰੋ, 70874 26959, ਮੁਕਤਸਰ ਰੋਡ, ਜ਼ਿਲ੍ਹਾ ਬਠਿੰਡਾ। ਬਠਿੰਡੇ ਤੋਂ ਦੂਰੀ ਸਿਰਫ 9 ਕਿਲੋਮੀਟਰ ਦੀ ਆ। ਬਾਬਾ ਫਰੀਦ ਕਾਲਜ ਆਪਣੇ ਨੀਅਰ ਹੈ, ਪੂਰਾ ਮਸ਼ਹੂਰ ਹੈ ਬਾਬਾ ਫਰੀਦ ਕਾਲਜ ਮੁਕਤਸਰ ਰੋਡ ਤੇ।
ਸਭ ਤੋਂ ਵਧੀਆ ਲੋਕੇਸ਼ਨ ਦੱਸਣ ਦਾ, ਕਿਉਂਕਿ ਬਾਬਾ ਫਰੀਦ ਕਾਲਜ ਹੈ ਬਠਿੰਡਾ ਤੋਂ ਜਦੋਂ ਥਰਮਲ ਪਲਾਂਟ ਤੋਂ ਮੁਕਤਸਰ ਰੋਡ ਜਾਂਦੇ ਆ, ਬਾਬਾ ਫਰੀਦ ਕਾਲਜ ਦੇ ਬਿਲਕੁਲ ਨੇੜੇ ਦਿਉਣ ਪਿੰਡ, ਸੁਖਦੀਪ ਦਵਾਖਾਨਾ।
ਹਾਂਜੀ
ਔਰ ਨੰਬਰ ਜਿਹੜਾ ਦੱਸਿਆ ਹੈ WhatsApp, ਕਿਉਂਕਿ ਵਿਦੇਸ਼ਾਂ ਤੋਂ ਕਾਲ WhatsApp ਦੇ ਜ਼ਰੀਏ ਹੀ ਕਰਦੇ ਹੋ। ਸੋ ਮੈਂ ਇਹ ਕਹਿ ਸਕਦਾ, ਬੜੀ ਤਸੱਲੀ ਨਾਲ ਇਹ ਕਹਿ ਸਕਦਾ, ਬੜੀ ਜ਼ਿੰਮੇਵਾਰੀ ਨਾਲ ਕਹਿ ਸਕਦਾ ਕਿ ਜੇਕਰ ਤੁਸੀਂ ਜਿਹੜੀਆਂ ਡਾਕਟਰਾਂ ਦੇ ਖਰਚੇ, ਦਵਾਈਆਂ ਖਾ ਖਾ ਅੱਕ ਚੁੱਕੇ ਹੋ ਤੇ ਹਿੰਮਤ ਹਾਰ ਚੁੱਕੇ ਹੋ, ਇੱਕ ਵਾਰ ਤੁਸੀਂ ਜ਼ਰੂਰ ਬਾਬਾ ਜੀ ਕੋਲੇ ਆਓ, ਇਹਨਾਂ ਦੀ ਦਵਾਈ ਵਰਤੋ। ਮੈਂ 100% ਯਕੀਨ ਨਾਲ ਕਹਿ ਸਕਦਾ ਕਿ ਤੁਹਾਡੇ ਘਰ ਦੀਆਂ ਖੁਸ਼ੀਆਂ ਜਿਹੜੀਆਂ ਵਾਪਸ ਪਰਤਣਗੀਆਂ। ਔਰ ਅਸੀਂ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਜੇ ਬਾਬਾ ਜੀ ਦਾ ਸਾਥ ਦਈਏ ਅਸੀਂ ਤੇ ਪੰਜਾਬ ਦੀਆਂ ਖੁਸ਼ੀਆਂ ਅਸੀਂ ਵਾਪਸ ਲਿਆ ਸਕਦੇ ਹਾਂ। ਸੋ ਬਹੁਤ ਬਹੁਤ ਧੰਨਵਾਦ ਬਾਬਾ ਜੀ।